ਕੀ ਮਸਲਾ ਹੋ ਗਿਆ, ਕੀ ਜੱਬ ਪੈ ਗਿਆ ਆਪਣਾ? ਕੋਈ ਨਾ, ਵਾਪਸ ਟਰਾਈ करते हैं। ਦੁਪੱਟਾ ਪਕੜਾਣਾ। Thank you. ਅੱਛਾ, ਹੁਣ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ students, a very very good evening to all of you. I missed you all. Live ਨਹੀਂ ਹੋਏ ਪਾਏ ਆਪਾਂ ਕਈ ਦਿਨਾਂ ਤੋਂ। ਠੀਕ ਹੈ, ਆਜੋ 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 ਆਜੋ, ਫਟਾਫਟ ਆਜੋ, ਲਿੰਕ ਨੂੰ ਸ਼ੇਅਰ ਕਰ ਦਿਓ, ਦੁਬਾਰਾ ਆ ਜਾਣਗੇ ਸਾਰੇ ਸਾਰੇ ਸਟੂਡੈਂਟਸ। ਆਓ ਬਈ, ਠੀਕ ਹੈ। ਤਾਂ ਗੱਲ ਕਰਦੇ ਹਾਂ ਆਪਾਂ ਆਉਣ ਵਾਲੇ ਆਪਾਂ ਇੱਕੀ ਤਰੀਕ ਦੇ ਐਗਜ਼ਾਮ ਲਈ ਕਿਵੇਂ ਤਿਆਰੀ ਕਰਨੀ ਹੈ, ਕਿਵੇਂ ਕੰਮ ਚਲਾਉਣਾ ਹੈ, ਠੀਕ ਹੈ, ਕੀ ਕੀ ਕੁਝ ਪੜ੍ਹਨਾ ਹੈ। ਸਟੂਡੈਂਟਸ ਦੀ ਕਾਲ ਮੈਸੇਜ ਬਹੁਤ ਆਉਂਦੇ ਹੈ ਤੇ ਨਹੀਂ ਵੀ ਲਏ ਜਾਂਦੇ ਕਈ ਵਾਰੀ। ਰੀਜ਼ਨ ਕੀ ਹੈ, ਕੰਮ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤਾਂ ਕਰਨਾ ਕੀ ਹੈ, ਮੈਂ ਤੁਹਾਨੂੰ ਬਸ ਇੱਕ ਸੈਕਿੰਡ ਦਿਓ ਮੈਨੂੰ, ਸੈਸ਼ਨ ਨੂੰ ਸ਼ੇਅਰ ਕਰ ਲੈਣ ਦਿਓ ਬੱਚਿਆਂ ਨਾਲ, ਤਾਂ ਕਿ ਮੈਕਸਿਮਮ ਬੱਚੇ ਆ ਜਾਣ, ਆਪਾਂ ਫਿਰ ਗੱਲਬਾਤ ਕਰੀਏ। ਤੁਸੀਂ ਇੱਕ ਚੀਜ਼ ਸਮਝ ਲਓ ਕਿ ਜੇ ਇੱਕੀ ਵਾਲੇ ਉਹਦੇ 'ਚ, ਮੈਂ ਬਿਨਾਂ ਬੋਲੇ ਵੀ ਕਿਊਟ ਲੱਗ ਰਹੀ ਥੀ ਕਮਲੇ। ਤੇ ਨਾ ਜੇ ਤੁਸੀਂ ਇੱਕੀ ਵਾਲੇ ਸੈਸ਼ਨ 'ਚ, ਇੱਕੀ ਵਾਲੇ ਪੇਪਰ 'ਚ ਚਾਹੁੰਦੇ ਹੋ ਪੂਰੇ ਨੰਬਰ ਲੈਣੇ, ਤਾਂ ਆਪਾਂ ਚਾਰ ਪੰਜ ਚੀਜ਼ਾਂ ਹੁਣ ਡਿਸਕਸ ਕਰਾਂਗੇ। ਮੈਂ ਤੁਹਾਨੂੰ ਚਾਰ ਪੰਜ ਚੀਜ਼ਾਂ ਹੁਣ ਡਿਸਕਸ ਕਰਕੇ ਜਾਊਂ, ਉਹ ਧਿਆਨ ਨਾਲ ਸੁਣ ਲਿਓ। ਮੇਰੇ ਇੱਥੇ ਲਾਈਵ ਆਉਣ ਦਾ ਮਕਸਦ ਹੀ ਇਹੀ ਹੈ, ਠੀਕ ਹੈ। ਇੰਗਲਿਸ਼ 'ਚੋਂ ਨੰਬਰ ਨਹੀਂ ਕੱਟਣਾ ਚਾਹੀਦਾ ਇੱਕ ਵੀ। ਸੱਚੀ ਦੱਸਾਂ, ਸਹੁੰ ਲੱਗੇ ਮਹਾਤਮਾ ਗਾਂਧੀ ਦੀ, ਜਿਹੜਾ ਅਣਗਹਿਲੀ ਕਰਕੇ ਗਿਆ, ਠੀਕ ਹੈ। ਮੱਤ ਹੀ ਵੱਜੀ ਪਈ ਹੈ ਮੈਮ। ਨਹੀਂ, ਮੱਤ ਨਹੀਂ ਵਜਾਣੀ, ਪਲੀਜ਼ ਟੈਨਸ਼ਨ ਨਹੀਂ ਲੈਣੀ। ਆਪਾਂ ਬਹੁਤ ਜ਼ਿਆਦਾ ਪੜ੍ਹਿਆ ਪੁੱਤ, ਆਪਾਂ ਬਹੁਤ ਤਿਆਰੀ ਕੀਤੀ, ਆਪਾਂ ਪੂਰੇ ਨੰਬਰ ਲੈਣੇ ਹੈ, ਸਮਝ ਰਹੇ ਹੋ? ਮੈਂ ਵੀ ਅਵੇਲੇਬਲ ਹਾਂ, ਮੈਂ ਵੀ ਮਿਹਨਤ ਕਰ ਰਹੀ ਹਾਂ, ਤੁਸੀਂ ਵੀ ਕਰੋ। ਹੁਣ ਐਂਡ ਮੂਮੈਂਟ ਤੇ ਕੋਈ ਵੀ ਨਵੀਂ ਚੀਜ਼ ਨਾ ਛੇੜਿਓ। ਐਂਡ ਮੂਮੈਂਟ ਤੇ ਕੋਈ ਵੀ ਨਵੀਂ ਚੀਜ਼ ਆਪਾਂ ਨਹੀਂ ਛੇੜਨੀ। ਪੰਜ ਛੇ ਗੱਲਾਂ, ਉਹਨਾਂ ਦਾ ਧਿਆਨ ਰੱਖਿਓ, ਠੀਕ ਹੈ। ਤੇ ਜੇ ਅੱਛਾ ਗਿਆਰਾਂ ਵਜੇ ਟੈਸਟ ਸੀ, ਮੈਂ ਜੇ ਨਹੀਂ ਸ਼ੋਰ ਹੀ ਦੁਬਾਰਾ ਬਾਈ ਕਰ ਲਿਓ। ਮੈਂ ਪੰਜ ਛੇ ਗੱਲਾਂ ਤੁਹਾਨੂੰ ਦੱਸ ਕੇ ਜਾਊਂਗੀ ਬੱਚੇ, ਉਹ ਮੇਰੇ ਨਾਲ ਡਿਸਕਸ ਕਰ ਲਓ, ਉਹਨਾਂ ਦੇ ਅਕੋਰਡਿੰਗ ਚੱਲੋਗੇ ਤਾਂ ਪੇਪਰ 'ਚ ਨੰਬਰ ਬਹੁਤ ਸੋਹਣੇ ਆ ਜਾਣਗੇ, ਕਿਉਂਕਿ ਆਪਾਂ ਤਿਆਰੀ ਬਹੁਤ ਕੀਤੀ ਹੈ। ਜਿਹੜਾ ਤੁਹਾਡੇ ਕੋਰਸ ਦੇ ਅੰਦਰ ਜਿੰਨੇ ਟੌਪਿਕਸ ਹੈ, ਜਿਹੜੇ ਤੁਹਾਡੇ ਕੋਰਸ ਦੇ ਅੰਦਰ ਜਿੰਨੇ ਵੀ ਟੌਪਿਕਸ ਹੈ ਗ੍ਰਾਮਰ ਦੇ, ਤੁਸੀਂ ਕਰ ਲਏ ਹੋਵੋਗੇ, ਉਹਨਾਂ ਦੀਆਂ ਪ੍ਰੈਕਟਿਸ ਸ਼ੀਟਸ ਤੁਸੀਂ ਲਾ ਲਈਆਂ ਹੋਣਗੀਆਂ, ਠੀਕ ਹੈ। ਇੰਨਾ ਤਾਂ ਕਰ ਗਏ ਹੋਵੋਗੇ ਨਾ ਤੁਸੀਂ, ਪ੍ਰੈਕਟਿਸ ਸ਼ੀਟਸ ਵੀ ਲਾ ਲਈਆਂ ਹੋਣਗੀਆਂ ਤੁਸੀਂ ਉਹਨਾਂ ਦੀਆਂ। ਉਹ ਤੋਂ ਬਾਅਦ ਤੁਸੀਂ ਉਹਨਾਂ ਦੇ ਲਾਈਵ ਟੈਸਟ ਲਾਏ ਹੈ ਨਹੀਂ ਲਾਏ ਮੈਨੂੰ ਨਹੀਂ ਪਤਾ, ਕਿਉਂਕਿ ਸਾਰੇ ਕੋਰਸਸ ਦੇ ਅੰਦਰ ਆਪਾਂ ਲਾਈਵ ਟੈਸਟ ਦਿੰਦੇ ਹਾਂ। ਜੇ ਤੁਸੀਂ ਲਾਈਵ ਟੈਸਟ ਲਾਏ ਤਾਂ ਬਹੁਤ ਚੰਗੀ ਗੱਲ ਹੈ, ਜੇ ਹੁਣ ਨਹੀਂ ਲਾਏ ਤਾਂ ਐਂਡ ਮੂਮੈਂਟ ਤੇ ਹੁਣ ਮੈਂ ਤੁਹਾਨੂੰ ਕੀ ਕਵਾਂ ਵੀ ਲਾਓ ਕਿ ਨਾ ਲਾਓ। ਮੈਂ ਸਹੀ ਦੱਸਾਂ, ਮੈਂ ਕੁਛ ਨਹੀਂ ਕਹਿ ਸਕਦੀ ਤੁਹਾਨੂੰ, ਕਿਉਂਕਿ ਹੁਣ ਟਾਈਮ ਓਨਾ ਕੁ ਹੈ ਤੁਹਾਡੇ ਕੋਲ ਵੀ। ਉਦੋਂ ਬਾਅਦ ਤੁਸੀਂ ਵਕੈਬ ਜਿੰਨੀ ਵੀ ਹਜੇ ਵੀ ਤੁਸੀਂ, ਮੈਂ ਸਹੀ ਦੱਸਾਂ, ਹਾਲੇ ਵੀ ਤੁਹਾਡੇ ਕੋਲ ਸਤਾਰਾਂ, ਅਠਾਰਾਂ, ਉੱਨੀ, ਵੀਹ, ਚਾਰ ਦਿਨ ਹੈ। ਚਾਰ ਦਿਨਾਂ ਚੋਂ ਜੇ ਦੋ ਦਿਨ ਵੀ ਤੁਸੀਂ ਦੋ ਦੋ ਘੰਟੇ ਵਕੈਬ ਨੂੰ ਦੇ ਦਿਓ ਤਾਂ ਚਾਰ ਘੰਟੇ ਹੋ ਗਏ ਟੋਟਲ।
ਚਾਰ ਘੰਟੇ 'ਚ ਤੁਸੀਂ ਕੀ ਕਰ ਸਕਦੇ ਹੋ? ਚਾਰ ਘੰਟੇ 'ਚ ਪਤਾ ਕਿੰਨੀਆਂ ਵੋਕੈਬ ਦੀ ਕਲਾਸਿਸ ਨਿਪਟਦੀਆਂ ਤੁਹਾਡੀਆਂ? ਮੈਨੂੰ ਲੱਗਦਾ ਚਾਰ ਘੰਟੇ 'ਚ ਘੱਟੋ ਘੱਟ ਤੁਸੀਂ ਪੱਚੀ ਕਲਾਸਿਸ ਨਿਬੇੜ ਜਾਓ ਵੋਕੈਬ ਦੀਆਂ। ਮੈਂ ਬਾਰ-ਬਾਰ ਕਹਿ ਰਹੀ ਹਾਂ, ਵੋਕੈਬ ਕਰ ਲਓ, ਕਰ ਲਓ, ਕਰ ਲਓ, ਕਰ ਲਓ ਪਲੀਜ਼, ਠੀਕ ਹੈ? ਵੋਕੈਬ ਕਰ ਲਓ, ਕਿਉਂਕਿ ਨੰਬਰ ਉੱਥੋਂ ਬਣ ਜਾਣਗੇ ਤੁਹਾਡੇ। ਗ੍ਰਾਮਰ ਹੋ ਗਈ, ਵੋਕੈਬ ਹੋ ਗਈ, ਕਰਨਾ ਕੀ ਹੈ ਹੋਰ? ਗਿਆਰਾਂ ਵਾਲੀ ਟੈਸਟ ਸੀਰੀਜ਼, ਜਿਹੜੀ ਗਿਆਰਾਂ ਰੁਪਏ ਵਾਲੀ ਟੈਸਟ ਸੀਰੀਜ਼ ਹੈ, ਉਹਦੇ ਥੱਲੋਂ ਦੀ ਟੈਸਟ ਸ਼ੁਰੂ ਕਰ ਲਓ। ਵੀਹਵਾਂ, ਤੇਈਵਾਂ ਟੈਸਟ, ਮੈਨੂੰ ਲੱਗਦਾ ਇੱਕੀ ਤੇ ਬਾਈ ਕੱਲ੍ਹ ਅਪਲੋਡ ਹੋਈ ਸੀ, ਪਤਾ ਨਹੀਂ ਬਾਈ ਤੇਈ ਹੋਈ ਸੀ ਕੱਲ੍ਹ, ਠੀਕ ਹੈ? ਟੈਸਟ ਨੰਬਰ ਬਾਈ, ਟੈਸਟ ਨੰਬਰ ਇੱਕੀ, ਟੈਸਟ ਨੰਬਰ ਉੱਨੀ, ਵੀਹ, ਇੱਦਾਂ ਉੱਪਰ ਨੂੰ ਚੱਲ ਜਾਓ। ਜੇ ਅੱਗੋਂ ਕਰ ਰੱਖਿਆ ਥੋੜ੍ਹੇ ਜਿਹੇ ਤਾਂ ਪਿੱਛੋਂ ਦੀ ਸ਼ੁਰੂ ਕਰ ਲਓ ਉਹਨਾਂ ਨੂੰ, ਗਿਆਰਾਂ ਰੁਪਏ ਵਾਲੀ ਟੈਸਟ ਸੀਰੀਜ਼ ਉਹਦੇ 'ਚ। ਕਿਉਂਕਿ ਨਾ ਮੈਂ ਤੁਹਾਨੂੰ ਦੱਸੀ ਉਹਦੇ 'ਚ ਹੋਇਆ ਕੀ ਹੈ ਕਿ ਜਿਹੜਾ ਆਪਣਾ ਪੇਪਰ ਦਾ ਪੈਟਰਨ ਹੈ ਨਾ ਜਿਹੜਾ, ਠੰਡ ਲੱਗ ਰਹੀ ਹੈ ਯਾਰ, ਠੰਡ ਹੈ, ਸੱਚੀ ਠੰਡ ਹੈ। ਤੇ ਜਿਹੜਾ ਆਪਣੇ ਪੇਪਰ ਦਾ ਪੈਟਰਨ ਹੈ ਨਾ, ਉਸ ਦੇ ਅਕੋਰਡਿੰਗ ਹੋ ਸਕਦਾ ਤੁਹਾਨੂੰ ਨਾ ਡੈਫੀਨੇਸ਼ਨ ਬੇਸਡ ਕੁਐਸਚਨ ਆ ਜਾਣ। ਜੇ ਤੁਹਾਨੂੰ ਡੈਫੀਨੇਸ਼ਨ ਬੇਸਡ ਕੁਐਸਚਨ ਆ ਗਏ ਨਾ, ਫਿਰ ਤੁਹਾਨੂੰ ਦਿੱਕਤ ਆ ਜਾਊਗੀ, ਠੀਕ ਹੈ? ਛੋਟੇ ਛੋਟੇ ਡੈਫੀਨੇਸ਼ਨ ਬੇਸਡ ਕੁਐਸਚਨ ਆ ਸਕਦੇ ਆ, ਆਊਗਾ ਇੱਕ ਅੱਧਾ ਹੀ, ਆਊਗਾ ਇੱਕ ਅੱਧਾ ਹੀ ਕੁਐਸਚਨ, ਜ਼ਿਆਦਾ ਨਹੀਂ ਆਉਂਦੇ, ਜ਼ਿਆਦਾ ਕੁਐਸਚਨਸ ਨਹੀਂ ਆਉਂਦੇ, ਇੱਕ ਅੱਧਾ ਕੁਐਸਚਨ ਹੀ ਆਊਗਾ, ਠੀਕ ਹੈ? ਬਟ ਉਹ ਇੱਕ ਅੱਧਾ ਕੁਐਸਚਨ ਵੀ ਜਿਹੜਾ ਡੈਫੀਨੇਸ਼ਨ ਬੇਸਡ ਹੋਊਗਾ ਨਾ, ਉਹ ਤੁਹਾਨੂੰ ਫਸਾ ਜੂਗਾ ਬੱਚੇ। ਸੋ ਕੋਸ਼ਿਸ਼ ਕਰੋ ਤੁਸੀਂ ਵੀ ਜਿਹੜੇ ਗਿਆਰਾਂ ਰੁਪਏ ਵਾਲੀ ਟੈਸਟ ਸੀਰੀਜ਼ ਦੇ ਟੈਸਟ ਨੰਬਰ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਜਾਂ ਤੇਈ ਜਿੰਨੇ ਵੀ ਹੈ, ਉਹ ਸਾਰੇ ਪਲੀਜ਼ ਇੱਕ ਵਾਰ ਰੀਡਿੰਗ ਕਰਨੇ ਹੈ। ਹੁਣ ਬਹੁਤ ਬੱਚੇ ਕਹਿ ਰਹੇ ਨੇ ਕਿ ਜੀ ਟੈਸਟ ਸੀਰੀਜ਼ ਦੇ ਵੀਡੀਓ ਸੋਲੂਸ਼ਨ ਦੇ ਦਿਓ। ਤੁਸੀਂ ਰਾਜੇ ਇੱਕ ਗੱਲ ਸਮਝੋ, ਇਸ ਟਾਈਮ ਕਿਸੇ ਬੱਚੇ ਕੋਲ ਟਾਈਮ ਹੈਗਾ ਵੀਡੀਓ ਸੋਲੂਸ਼ਨ ਲਾਉਣ ਦਾ? ਤੁਹਾਡੇ ਕੋਲ ਤੁਹਾਡੇ ਕੋਲ ਟਾਈਮ ਹੈਗਾ ਵੀਡੀਓ ਸੋਲੂਸ਼ਨ ਲਾਉਣ ਦਾ? ਜਮਾ ਟਾਈਮ ਨਹੀਂ ਹੈ ਕਿਸੇ ਕੋਲ ਵੀਡੀਓ ਸੋਲੂਸ਼ਨ ਤੇ। ਹੁਣ ਟਾਈਮ ਥੋੜ੍ਹਾ ਨਾ ਖਰਾਬ ਕਰਨਾ ਹੈ। ਇਹ ਤਾਂ ਹੁਣ ਜਿਹੜੇ ਆਪਾਂ ਟੈਸਟ ਕਰ ਰਹੇ ਹਾਂ ਨਾ, ਕਲੀਅਰ, ਜਿਹੜੇ ਹੁਣ ਟੈਸਟ ਕਰ ਰਹੇ ਹਾਂ ਆਪਾਂ, ਇਹ ਪੁੱਤ ਆਪਾਂ ਰਿਵੀਜ਼ਨ ਲਈ ਕਰ ਰਹੇ ਹਾਂ, ਇਹ ਜਸਟ ਇੱਕ ਡੈਫੀਨੇਸ਼ਨ ਬੇਸਡ ਹੈ, ਕਲੀਅਰ? ਤਾਂ ਸਿਰਫ ਇੱਕ ਐਂਡ ਵਾਲੇ ਗਿਆਰਾਂ ਰੁਪਏ ਵਾਲੇ ਟੈਸਟ ਦੇ ਐਂਡ ਦੇ ਟੈਸਟ ਸਾਰੇ ਲਾਈ ਚਲੋ। ਇੱਕ ਜਿਹੜਾ ਮੈਂ ਟੈਲੀਗ੍ਰਾਮ ਤੇ ਕੰਮ ਦੇ ਰਹੀ ਹਾਂ, ਮੈਂ ਤੁਹਾਡੇ ਡਾਊਟਸ ਬਾਅਦ ਚ ਲਊ ਰੋਜੇ, ਪਹਿਲਾਂ ਮੈਨੂੰ ਬੋਲ ਲੈਣ ਦਿਓ। ਮੈਂ ਤੁਹਾਨੂੰ ਸੁਣਨ ਪਿੱਛੇ ਨਹੀਂ, ਮੈਂ ਆਪਣੀ ਗੱਲ ਸੁਣਾਉਣ ਪਿੱਛੇ ਆਈ ਹਾਂ। ਆਪਣੀ ਕੁਐਰੀਜ਼ ਬਾਅਦ ਚੋਂ, ਮੈਂ ਐਂਡ ਵਾਲੇ ਦੋ ਚਾਰ ਮਿੰਟ ਤੁਹਾਨੂੰ ਦੇਊਂ, ਤੁਹਾਡੇ ਹਰ ਇੱਕ ਦਾ ਜਵਾਬ ਦੇਊਂ, ਹਰ ਇੱਕ ਕੁਐਰੀ ਦਾ ਜਵਾਬ ਦੇ ਕੇ ਜਾਊਂ, ਠੀਕ ਹੈ? ਆਪਾਂ ਫ੍ਰੀ ਹਾਂ, ਕੋਈ ਨਾ, ਕੋਈ ਦਿੱਕਤ ਨਹੀਂ ਹੈ। ਚਲੋ ਹੁਣ ਤੁਸੀਂ ਇੱਕ ਗੱਲ ਦੇਖੋ ਕਿ ਜਿਹੜੇ ਤੁਸੀਂ, ਮੈਂ ਕੀ ਗੱਲ ਕਰ ਰਹੀ ਟੈਲੀਗ੍ਰਾਮ ਤੇ, ਟੈਲੀਗ੍ਰਾਮ ਤੇ ਮੈਂ ਕੋਈ ਵੀ ਕੁਐਸਚਨ ਅਪਲੋਡ ਹੋ ਰਿਹਾ, ਕੋਈ ਵੀ ਛੋਟੇ ਥੋੜੇ ਥੋੜੇ ਨੋਟਸ ਅਪਲੋਡ ਹੋ ਰਹੇ ਹੈ, ਕੋਈ ਵੀ ਪੀਡੀਐਫ ਅਪਲੋਡ ਹੋ ਰਿਹਾ ਹੈ, ਤੁਸੀਂ ਉਹ ਸਾਰੇ ਦੇ ਸਾਰੇ ਰਿਵਾਈਜ਼ ਜ਼ਰੂਰ ਕਰਨੇ ਹੈ, ਟੋਟਲ ਸਾਰੇ ਰਿਵਾਈਜ਼ ਕਰਨੇ ਹੈ। ਸਹੁੰ ਲੱਗੇ ਮਹਾਤਮਾ ਗਾਂਧੀ ਦੀ, ਜੇ ਕਿਸੇ ਨੇ ਟੈਲੀਗ੍ਰਾਮ ਵਾਲਾ ਕੰਟੈਂਟ ਛੱਡਿਆ ਤਾਂ। ਇਸ ਟਾਈਮ ਤੁਹਾਨੂੰ ਐਂਡ ਮੂਮੈਂਟ ਤੇ ਨਾ ਬਹੁਤ ਜ਼ਿਆਦਾ ਕੰਮ ਮਿਲ ਰਿਹਾ ਹੈ, ਠੀਕ ਹੈ? ਕਰ ਲੋਗੇ ਤੁਸੀਂ? ਡਨ ਹੋ ਗਿਆ। ਉਦੋਂ ਅਗਲੀ ਗੱਲ, ਪਹਿਲੀ ਗੱਲ ਮੈਂ ਟੈਸਟ ਦੀ ਗੱਲ ਕੀਤੀ ਗਿਆਰਾਂ ਰੁਪਏ ਵਾਲੀ ਦੀ, ਪਿੱਛੋਂ ਟੈਸਟ ਸ਼ੁਰੂ ਕਰ ਲਓ।
ਰੀਡਿੰਗ ਕਰਨੀ ਹੈ ਬਸ, ਡੈਫੀਨੇਸ਼ਨ ਜਸਟ ਰਿਵਾਈਜ਼ ਕਰਨੀ, ਕਿਉਂਕਿ ਇੱਕ ਅੱਧਾ ਕੁਐਸਚਨ ਆ ਗਿਆ ਤਾਂ ਨਿਕਲ ਜਾਏਗਾ ਆਪਣਾ। ਉਹ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਉਹ ਤੋਂ ਬਾਅਦ ਤੁਸੀਂ ਟੈਲੀਗ੍ਰਾਮ ਗਰੁੱਪ ਤੇ ਜਿੰਨੇ ਮੈਂ ਅੱਜ ਵਨ ਵਰਡ ਅਪਲੋਡ ਹੋਏ ਸੀ ਨਾ, ਵੀਹ ਵੀਹ ਅਪਲੋਡ ਕੀਤੇ ਸੀ, ਵਨ ਵਰਡ ਕਰ ਲਓ। ਉਹ ਤੋਂ ਬਾਅਦ ਤੁਸੀਂ ਕੀ ਕਰੋਗੇ? ਵੋਕੈਬ ਸਾਰੀ ਖਾ ਲਓ, ਵੋਕੈਬ ਵੱਧ ਤੋਂ ਰਿਵੀਜ਼ਨ ਕਰ ਦਿਓ, ਵੱਧ ਤੋਂ ਜਿੰਨੀ ਕਰ ਸਕਦੇ ਹੋ। ਵੋਕੈਬ ਨਹੀਂ ਛੱਡਣੀ, ਵੋਕੈਬ ਜ਼ਰੂਰ ਕਰਨੀ ਹੈ, ਠੀਕ ਹੈ? ਉਹ ਤੋਂ ਬਾਅਦ ਇੱਕ ਪੁਆਇੰਟ ਹੋਰ ਮਾਈਂਡ 'ਚ ਆਇਆ ਸੀਗਾ ਮੇਰੇ। ਅੱਛਾ, ਕੱਲ ਆਪਣੀ ਵੋਕੈਬ ਦੀ ਮੈਰਾਥਨ ਹੈ, ਤਿਆਰ ਹੋ? ਸਵੇਰੇ ਬਾਰਾਂ ਵਜੇ, ਕੱਲ ਬਾਰਾਂ ਵਜੇ ਆਪਣੀ ਵੋਕੈਬ ਦੀ ਮੈਰਾਥਨ ਹੈ। ਵੋਕੈਬ ਦੀ ਮੈਰਾਥਨ ਜ਼ਰੂਰ ਲਾਣੀ ਹੈ, ਜ਼ਰੂਰ, ਕਿਉਂਕਿ ਉਸ 'ਚ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਵਨ ਵਰਡ। ਹਜੇ ਵੋਕੈਬ ਦੀ ਮੈਰਾਥਨ ਤਿਆਰ ਨਹੀਂ ਹੋ, ਰਾਤ ਨੂੰ ਬੈਠ ਕੇ ਮੈਂ ਕੰਮ ਕਰੂੰ, ਤੁਹਾਡੇ ਨਾਲ ਹੀ ਬੈਠੀ ਮੈਂ ਵੀ ਇੱਥੇ। ਮੈਂ ਆਪਣਾ ਖਾ ਲਿਆ ਖਾਣਾ ਖੂਣਾ, ਠੀਕ ਹੈ? ਤੇ ਉਦੋਂ ਬਾਅਦ ਬਸ ਤੁਸੀਂ ਕੀ ਕਰਨਾ ਹੈ, ਵੋਕੈਬ ਵਾਲੀ ਕੱਲ ਵਾਲੀ ਮੈਰਾਥਨ ਬਾਰਾਂ ਵਜੇ ਜ਼ਰੂਰ ਲਾਣੀ ਆਪਾਂ ਨੇ। ਕਿਉਂ? ਮੈਂ ਥੋੜੀ ਫਾਸਟ ਕਰਵਾਉਂ, ਉਸ 'ਚ ਰਿਵੀਜ਼ਨ ਕਰਵਾਉਂ ਫਾਸਟ ਸਾਰੀ ਵੋਕੈਬ ਇੰਪੋਰਟੈਂਟ ਵਾਲੇ one word, idiom, synonym, antonym revision ਕਰਵਾ ਕੇ ਜਾਊਂਗੀ ਤੇ ਐਂਡ ਤੇ ਤੁਹਾਨੂੰ ਮੈਂ ਮਿਸਪੈਲਡ ਦੇ ਦੇਣੇ ਆ ਪੰਦਰਾਂ ਵੀਹ, ਮੈਂ ਤੁਹਾਨੂੰ ਐਂਡ ਤੇ ਮਿਸਪੈਲਡ ਦੇ ਦੂੰ, ਉਹ ਮਿਸਪੈਲਡ ਰਿਵਾਈਜ਼ ਕਰ ਲਿਓ, ਉਹਨਾਂ ਵਿੱਚੋਂ ਹੀ ਹੋ ਸਕਦਾ ਕੁਐਸਚਨ ਨਿਕਲ ਜੇ। ਠੀਕ ਹੈ? ਸਮਝ ਗਏ? ਹਾਂ, ਕੱਲ ਬਾਰਾਂ ਵਜੇ ਆਪਾਂ ਰਿਵੀਜ਼ਨ ਕਰਾਂਗੇ ਵੋਕੈਬ ਦੀ। ਗਿਆਰਾਂ ਵਾਲੀ ਟੈਸਟ ਜ਼ਰੂਰ ਲਾਣੀ ਹੈ ਸਭ ਨੇ, ਜ਼ਰੂਰ ਲਾਣੀ ਹੈ, ਜ਼ਰੂਰ। ਤੇ ਉਸ ਤੋਂ ਬਾਅਦ ਤੁਸੀਂ ਟੈਲੀਗ੍ਰਾਮ ਤੇ ਜਿੰਨੇ ਮੈਂ ਅੱਜ ਵੀਹ ਵਨ ਵਰਡ ਅਪਲੋਡ ਕਰਾਏ ਸੀ, ਵੀਹ ਦੇ ਵੀਹ ਰੀਡਿੰਗ ਕਰਨੀ ਹੈ। ਆਪਾਂ ਕੀਤੇ ਹੋਏ ਹੈ, ਸਿਰਫ ਇੱਕ ਰੀਡਿੰਗ ਕਰਨੀ ਹੈ। ਮੈਨੂੰ ਇਹ ਚਾਹੀਦਾ ਵੀ ਪੇਪਰ 'ਚੋਂ ਹੱਸਦੇ ਆਓ ਤੁਸੀਂ, ਤੁਹਾਡੇ ਚਿਹਰੇ ਸਮਾਈਲਿੰਗ ਹੋਣ ਪੂਰੇ, ਐਂ ਖੁਸ਼ ਹੋ ਕੇ ਆਓ ਕਿ ਮੈਮ ਚੱਕ ਕੇ ਆਏ ਫੱਟੇ ਇੰਗਲਿਸ਼ ਦੇ, ਤਾਂ ਇੰਗਲਿਸ਼ ਸਾਨੂੰ ਕੋਈ ਟੈਨਸ਼ਨ ਨਹੀਂ। ਇੱਕ ਨੰਬਰ ਕੱਟਿਆ ਕੋਈ ਦੁੱਖ ਨਹੀਂ, ਦੋ ਨੰਬਰ ਕੱਟੇ ਗਏ ਕੋਈ ਦੁੱਖ ਨਹੀਂ, ਤਿੰਨ ਨੰਬਰ ਨਹੀਂ ਜਾਣੇ ਚਾਹੀਦੇ। ਜੇ ਤੁਸੀਂ ਮੇਰੇ ਸਟੂਡੈਂਟਸ ਹੋ ਤਾਂ ਤਿੰਨ ਨੰਬਰ ਨਹੀਂ ਜਾਣੇ ਚਾਹੀਦੇ। ਕਲੀਅਰ? ਠੀਕ ਹੈ। ਹੁਣ ਇੱਕ ਚੀਜ਼ ਹੈ, ਇੱਕ ਵਾਰੀ ਬੈਚ ਵਾਲਾ ਰਹਿਣ ਦੋ ਫਿਰ, ਅਜੇ ਬੈਚ ਵਾਲੀ ਸਪੀਡ ਨਾਲ ਰਿਵੀਜ਼ਨ ਹੁੰਦੀ ਹੈ ਤਾਂ ਨੋਟਸ ਅੱਗੇ ਤੱਕ ਕਰ ਲਓ। ਠੀਕ ਹੈ, ਚੱਲ ਆ ਜਾਓ। ਅਜੇ ਧਿਆਨ ਗੋਲੂ ਮੈਡਮ ਦੀ ਸੁਣ ਲਓ, ਸੂਟ ਵੱਲ ਧਿਆਨ ਹੈ। ਠੀਕ ਹੈ। ਤੇ ਇੱਕ ਡਰਨਾ ਨਹੀਂ ਹੈ ਬੱਚੇ, ਡਰਨਾ ਨਹੀਂ ਹੈ, ਜਮਾ ਨਹੀਂ ਡਰਨਾ ਪਲੀਜ਼ ਤੁਸੀਂ, ਕਿਉਂਕਿ ਜੇ ਡਰੋਗੇ ਨਾ ਫਿਰ ਮਜ਼ਾ ਨਹੀਂ ਆਊਗਾ। ਤੁਹਾਨੂੰ ਪਤਾ ਹੈ ਵੀ ਆਪਾਂ ਹਾਈ ਕੋਰਟ ਕਲਰਕ ਦਾ ਦੋ ਹਜ਼ਾਰ ਇੱਕੀ ਵਾਲਾ, ਉਦੋਂ ਬਾਅਦ ਦੋ ਹਜ਼ਾਰ ਬਾਈ ਦੇ ਜਿਹੜੇ ਪੇਪਰ ਆਏ, ਦੋ ਹਜ਼ਾਰ ਤੇਈ ਦੇ ਪੇਪਰ ਆਏ, ਦੋ ਹਜ਼ਾਰ ਚੌਵੀ ਦੇ ਪੇਪਰ ਆਏ, ਦੋ ਹਜ਼ਾਰ ਪੱਚੀ ਜਿਹੜੇ ਪੇਪਰ ਹੋਏ ਆ, ਕਿਸੇ ਪੇਪਰ 'ਚ ਐਵੇਂ ਹੋਇਆ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਸੀ? ਫਿਰ ਹੁਣ ਕਿਉਂ ਡਰ ਰਹੇ ਹਾਂ ਆਪਾਂ? ਜਦੋਂ ਆਪਾਂ ਕਹਿਤਾ ਵੀ ਆਪਾਂ ਮਿਹਨਤ, ਵਾਹਿਗੁਰੂ ਦੀ ਮਿਹਰ ਨਾਲ ਆਪਾਂ ਮਿਹਨਤ ਕਰਦੇ ਹਾਂ, ਆਪਾਂ ਟਾਈਮ ਪਾਸ ਨਹੀਂ ਕਰਦੇ। ਮੈਂ ਕਹਾਂ ਮੈਂ ਦੋ ਸਵਾਲ ਚੱਕ ਕੇ ਆ ਗਈ ਜੀ, ਮੈਂ ਦੋ ਸਵਾਲ ਪੜ੍ਹਾ ਕੇ ਚਲੀ ਗਈ ਤੁਹਾਨੂੰ, ਫਿਰ ਤਾਂ ਫਿੱਟੇ ਮੂੰਹ ਹੈ ਮੇਰੇ ਟੀਚਰ ਦੇ। ਬਈ ਜੇ ਪੜ੍ਹਾਉਂਗੀ ਮੈਂ ਜ਼ਿਆਦਾ ਪੜ੍ਹਾਉਂਗੀ ਤਾਂ ਹੀ ਮੇਰੇ ਬੱਚਿਆਂ ਬੱਚੇ ਪੇਪਰ 'ਚ ਸੋਲਵ ਕਰਕੇ ਆਉਣਗੇ। ਮੈਂ ਦੋ ਸਵਾਲ ਚੱਕ ਕੇ ਆ ਗਈ, ਉਂਗਲ ਜੀ ਲਾਤੀ, ਆਹ ਪੇਪਰ ਆ ਸਕਦਾ ਸਵਾਲ 'ਚ, ਪੇਪਰ 'ਚ ਆਹ ਵਾਲਾ ਸਵਾਲ ਆ ਸਕਦਾ ਪੇਪਰ 'ਚ। ਉਹ ਯਾਰ ਕੀ ਯਾਰ, ਕੀ ਹੈ ਯਾਰ, ਵੀ ਟੀਚਰ ਨੂੰ ਤੁਸੀਂ ਕਹੋ ਮੈਮ ਪੜ੍ਹਾ ਤਾਂ ਦੋ ਯਾਰ, ਤੁਸੀਂ ਕੀ ਦੋ ਜਾਂ ਸਵਾਲ ਚੱਕ ਕੇ ਆ ਜਾਂਦੇ ਹੋ, ਹੋਰ ਉਹ ਦਿਮਾਗ ਉਦੋਂ ਖਰਾਬ ਕਰਕੇ ਜਾਂਦੇ ਹੋ। ਪੜ੍ਹਾਓ ਤਾਂ ਖੁੱਲ੍ਹ ਕੇ ਪੜ੍ਹਾਓ ਨਾ ਫਿਰ ਤੁਸੀਂ। ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਸਾਰੇ ਟੌਪਿਕ ਰਿਵਾਈਜ਼ ਕਰਵਾਏ YouTube ਤੇ, ਪੋਜ਼ਿਟਿਵ ਵਾਈਬ ਚੈਨਲ ਤੇ, ਮੈਂ ਬਲਜਿੰਦਰ ਸਰ ਦੇ ਪਲੇਟਫਾਰਮ ਤੇ ਮੈਂ ਤੁਹਾਨੂੰ ਸਾਰੇ ਟੌਪਿਕ ਰਿਵਾਈਜ਼ ਕਰਾਏ ਹੈ, ਆਪਣੇ ਵਾਲੇ ਚੈਨਲ ਤੇ ਸਾਰਾ ਕੁਝ ਰਿਵੀਜ਼ਨ ਕਰਾਇਆ ਤੁਹਾਨੂੰ, ਠੀਕ ਹੈ। ਵੋਕੈਬ ਦੀਆਂ ਬਹੁਤ ਸਾਰੇ ਸੈਸ਼ਨ ਦਿੱਤੇ ਤੁਹਾਨੂੰ, ਤੇ ਟੈਲੀਗ੍ਰਾਮ ਤੇ ਤੁਹਾਨੂੰ ਮੈਂ ਅਨਲਿਮਟਿਡ ਪੀਡੀਐਫ ਦਿੱਤੇ ਆ ਈਡੀਅਮਸ ਦੇ ਵਨ ਵਰਡ ਤੇ ਦਿੱਤੇ ਆ ਨਾ, ਬਹੁਤ ਸਾਰੇ ਦਿੱਤੇ ਆ ਨਾ, ਈਡੀਅਮ ਵਨ ਵਰਡ ਦੇ ਸਿਨੋਨਿਮ ਦੇ ਦਿੱਤੇ ਆ ਨਾ, ਠੀਕ ਹੈ। ਚਲੋ, ਉਹ ਤੋਂ ਬਾਅਦ ਮੈਂ ਗੱਲ ਕਰਾਂ, ਉਸ ਤੋਂ ਬਾਅਦ ਮੈਂ ਕੀ ਕਹਿੰਦੇ ਗਿਆਰਾਂ ਰੁਪਏ ਵਾਲੀ ਟੈਸਟ ਸੀਰੀਜ਼ ਕੋਈ ਕਮੀ ਨਹੀਂ ਦਿੱਤੀ ਤੁਹਾਨੂੰ, ਨਹੀਂ ਦਿੱਤੀ ਨਾ, ਠੀਕ ਹੈ। ਤਾਂ ਇਸ ਕਰਕੇ ਤੁਸੀਂ ਮੈਨੂੰ ਵਾਅਦਾ ਕਰੋ, ਠੀਕ ਹੈ, ਵਾਅਦਾ ਕਰੋ, ਪ੍ਰੋਮਿਸ ਕਰੋ ਕਿ ਅਸੀਂ ਕੋਈ ਚੀਜ਼ ਨਹੀਂ ਉੱਥੇ ਛੱਡ ਕੇ ਆਉਣੀ, ਸਾਰਾ ਕੁਝ ਕਰਕੇ ਆਵਾਂਗੇ, ਕਿਉਂਕਿ ਅਸੀਂ ਬਹੁਤ ਪੜ੍ਹਿਆ, ਬਹੁਤ ਮਿਹਨਤ ਕੀਤੀ ਹੈ। ਬਸ ਰਿਵੀਜ਼ਨ ਨਹੀਂ ਕਰਨੀ, ਰਿਵੀਜ਼ਨ ਕਰ ਲਓ ਬਸ, ਮਤਲਬ ਰਿਵੀਜ਼ਨ ਕਰਨੀ ਹੈ ਸਭ ਨੇ ਤੁਸੀਂ। ਹੁਣ ਤੁਸੀਂ ਆਪਣੇ ਡਾਊਟਸ ਪੁੱਛੋ। ਇੱਕ ਹੋਰ ਹੈ, you know ਧੁਰੰਦਰ, ਧੁਰੰਦਰ ਨਾਮ ਦਾ ਆਪਣਾ ਨਵਾਂ ਬੈਚ ਇੰਗਲਿਸ਼ ਦਾ, ਜਿਸ ਤੋਂ ਤੁਸੀਂ ਮੇਰੇ ਨਾਲ ਲਾਈਵ ਡਾਊਟਸ ਪੁੱਛ ਸਕਦੇ ਹੋ, ਮੇਰੇ ਨਾਲ ਲਾਈਵ ਜੁੜ ਸਕਦੇ ਹੋ। ਕਲੀਅਰ? ਹਾਂ, ਨਹੀਂ, ਕੱਲ ਵਾਲੀ ਲਾਈਵ ਮੈਰਾਥਨ ਤੋਂ ਬਾਅਦ ਨੀਡ ਨਹੀਂ ਹੈ ਹਰਪ੍ਰੀਤ, ਨਹੀਂ ਨੀਡ ਨਹੀਂ ਹੈ, ਜ਼ਰੂਰਤ ਨਹੀਂ ਹੈ। ਕੱਲ ਵਾਲੀ ਲਾਈਵ ਬਾਰਾਂ ਵਜੇ ਲਾ ਲਿਓ ਬਸ, ਉਸ ਤੋਂ ਬਾਅਦ ਬੰਦ ਕਰ ਦਿਓ ਬੱਚੇ, ਉਸ ਤੋਂ ਬਾਅਦ ਭਾਵੇਂ ਨਾ ਕਰਿਓ, ਠੀਕ ਹੈ। ਔਰ ਧੁਰੰਦਰ ਬੈਚ ਨਵਾਂ ਪਹਿਲੀ ਵਾਰੀ ਮੇਰੇ ਇਸ ਲਾਈਵ ਆਨਲਾਈਨ ਦੇ ਸੈਸ਼ਨ 'ਚ ਆਪਾਂ ਨੂੰ ਆਨਲਾਈਨ ਇੱਕੀ, ਬਾਈ, ਤੇਈ, ਚੌਵੀ, ਪੱਚੀ, ਠੀਕ ਹੈ, ਐਂ ਲਗਾ ਲਓ ਵੀ ਆਪਾਂ ਨੂੰ ਪੰਜ ਸਾਲ ਹੋਣ ਵਾਲੇ ਹੋ ਗਏ ਹੋਣਗੇ। ਪਹਿਲਾ ਲਾਈਵ ਬੈਚ ਮੈਂ ਚਲਾਉਣ ਲੱਗੀ ਹਾਂ, ਜਿਸ 'ਚ ਮੈਂ ਤੁਹਾਨੂੰ ਲਾਈਵ ਆਇਆ ਕਰੂੰ, ਤੁਹਾਡੇ ਲਾਈਵ ਡਾਊਟਸ ਲਿਆ ਕਰੂੰ, ਰਿਕਾਰਡਡ ਪਲੱਸ ਲਾਈਵ ਦੋਨੋਂ ਬੈਚ ਕੰਬੀਨੇਸ਼ਨ ਹੋਊਗਾ। ਧੁਰੰਦਰ ਬੈਚ ਨਵਾਂ ਬੈਚ ਸ਼ੁਰੂ ਹੋਊਗਾ ਆਪਣਾ ਸੋਮਵਾਰ ਬਾਈ ਤਰੀਕ ਤੋਂ। ਜਿਹੜੇ ਬੱਚੇ ਮੇਰੀ ਗੱਲ ਸੁਣ ਲਓ ਪੜ੍ਹਨਾ ਚਾਹੁੰਦੇ ਨੇ, ਤੇ ਜਿਹੜੇ ਬੱਚੇ ਚਾਹੁੰਦੇ ਨੇ ਵੀ ਬਸ ਅਸੀਂ ਇੰਗਲਿਸ਼ 'ਚ ਆਉਣ ਵਾਲੇ ਪੇਪਰ Patwari 'ਚ, Excise 'ਚ, ਪੰਜਾਬ ਪੁਲਿਸ 'ਚ, ਕਾਂਸਟੇਬਲ 'ਚ, ਕੋਰਟ ਕਲਰਕ ਆਊਗਾ ਪੇਪਰ ਜ਼ਰੂਰ ਆਊਗਾ ਉਹਦੇ 'ਚ, ETT 'ਚ, ਕਿਸੇ 'ਚ ਵੀ ਇੰਗਲਿਸ਼ 'ਚ ਨੰਬਰ ਲੈਣੇ ਆ, ਚੁੱਪ ਕਰਕੇ ਧੁਰੰਦਰ ਬੈਚ ਜ਼ੀਰੋ ਤੋਂ ਸ਼ੁਰੂ ਹੋ ਰਿਹਾ ਉਸ 'ਚ ਚਲੇ ਜਾਓ, ਦੇਖਣ ਸੋਚਣ ਦੀ ਲੋੜ ਨਹੀਂ ਹੈ ਹੋਰ ਕੁਝ ਵੀ, ਰਾਈਟ? ਠੀਕ ਹੈ। ਹੁਣ ਅਗਲੀ ਗੱਲ ਹੈ ਤੁਹਾਡੀ ਕੁਐਰੀਜ਼, ਮੈਂ ਡਾਊਟ ਲੈਣੀ, ਪੁੱਛੋ ਹੁਣ ਕੀ ਪੁੱਛਣਾ ਹੈ। ਮੈਂ ਆਪਣੇ ਪੁਆਇੰਟਸ ਜਿੰਨੇ ਦੱਸਣੇ ਤੁਹਾਨੂੰ ਦੱਸਤੇ, ਹੁਣ ਤੁਸੀਂ ਆ ਜਾਓ ਬਈ ਫਟਾਫਟ ਦੱਸੋ। ਕੱਲ ਵਾਲੀ ਮੈਰਾਥਨ ਬੱਚੇ ਬਾਰਾਂ ਵਜੇ ਹੋਊਗੀ, ਰਾਤ ਨੂੰ ਅੱਠ ਵਜੇ ਵਾਲੀ ਵੀ ਕਲਾਸ ਵੀ ਹੋਊਗੀ, ਰਾਤ ਨੂੰ ਅੱਠ ਵਜੇ ਵਾਲੀ ਵੀ ਕਲਾਸ ਹੋਊਗੀ, ਵੋਕੈਬ ਵਾਲੀ ਕਰਾਉਂਗੀ ਕੱਲ ਰਾਤ ਨੂੰ ਅੱਠ ਵਜੇ। ਅੱਜ ਅੱਜ ਮੇਰੇ ਨਾ ਉਧਰ ਪੀਸੀਐਸ ਲਈ ਇੰਗਲਿਸ਼ ਮੇਨਸ ਲਈ ਲਾਈਵ ਕਲਾਸ ਸੀਗੀ, ਤਾਂ ਇਸ ਕਰਕੇ ਪੀਸੀਐਸ ਮੇਨ ਦੀ ਇੰਗਲਿਸ਼ ਸਟਾਰਟ ਕੀਤੀ ਆਪਾਂ, ਤਾਂ ਇਸ ਕਰਕੇ ਮੈਂ ਉਧਰ ਬਿਜ਼ੀ ਸੀ, ਬਹੁਤ ਜ਼ਿਆਦਾ ਕੰਮ ਸੀ ਉਧਰ ਵੀ, ਮੇਰਾ ਸਾਰਾ ਦਿਨ ਉਸੇ 'ਚ ਨਿਕਲ ਗਿਆ। ਕੱਲ ਨੂੰ ਆਪਾਂ ਬਾਰਾਂ ਵਜੇ ਵੀ ਪੜਾਂਗੇ ਤੇ ਰਾਤ ਨੂੰ ਅੱਠ ਵਜੇ ਵੀ ਪੜਾਂਗੇ, ਠੀਕ ਹੈ। ਮੈਂ ਸਾਰੇ ਡਾਊਟਸ ਤੁਹਾਨੂੰ ਕਲੀਅਰ ਕਰਤੇ। ਟੌਪਿਕ ਕਿਹੜੇ ਕਿਹੜੇ ਦੱਸਾਂ, ਟੌਪਿਕ ਰਿਵਾਈਜ਼ ਲਈ ਸੁਣ ਲਓ ਕਿਹੜੇ ਕਿਹੜੇ ਕਰਨੇ ਆ। Subject verb aggrement ਲਿਖ ਲਓ, ਟੌਪਿਕ ਸੁਣ ਲਓ। Subject verb agreement, prepositions, adjectives, tenses, conditional sentences, noun, active passive, narration। ਖਾਣੇ ਹੈ, ਰਿਵੀਜ਼ਨ ਮਾਰਨੀ ਮਾਰਨੀ ਇਹਨਾਂ ਦੀ। ਕੰਡੀਸ਼ਨਲ ਸੈਂਟੈਂਸਸ ਚੋਂ ਕੋਈ would, would have been, could, could have been, must have been, be, being, been, ਇਹਨਾਂ ਚੋਂ ਆ ਸਕਦਾ ਤੁਹਾਡਾ ਸਵਾਲ, ਠੀਕ ਹੈ। ਸੋ ਇਹ ਜ਼ਰੂਰ ਕਰਨੇ ਆ ਸਾਰੇ ਟੌਪਿਕ, ਕਲੀਅਰ? ਠੀਕ ਹੈ।
ਸਮਝ ਆ ਗਈ? ਤੇ ਇਹ ਵਾਲਾ ਟੌਪਿਕ ਕਰ ਲਓ ਸਾਰੇ ਰਿਵੀਜ਼ਨ। ਅੱਛਾ, ਕੰਜੰਕਸ਼ਨ ਤੇ ਐਡਵਰਬ ਵੀ ਪੜ੍ਹ ਲਿਓ। ਕੰਜੰਕਸ਼ਨ ਤੇ ਐਡਵਰਬ ਵਿੱਚੋਂ ਕੁਐਸਚਨ ਬਣ ਸਕਦੇ। ਟਾਈਪਸ ਆਫ ਐਡਵਰਬ ਵਿੱਚੋਂ ਕੋਈ ਕੁਐਸਚਨ ਬਣ ਸਕਦਾ ਹੈ, ਟਾਈਪਸ ਆਫ ਕੰਜੰਕਸ਼ਨ ਵਿੱਚੋਂ ਕੋਈ ਕੁਐਸਚਨ ਬਣ ਸਕਦਾ ਹੈ। ਰੀਡਿੰਗ ਜ਼ਰੂਰ ਕਰ ਲਿਓ ਇੱਕ, ਬਸ ਟਾਈਪਸ ਇੱਕ ਵਾਰ ਰੀਡ ਕਰ ਲਿਓ, ਠੀਕ ਹੈ। ਮੈਮ ਵੋਕੈਬ ਦੇ ਨੋਟਸ ਬਣਾਏ ਹੋਏ ਹੈ, ਰਿਵੀਜ਼ਨ ਕਰ ਲਈਏ ਮੈਂ ਦੋ ਵਾਰ, ਇੱਕ ਵਾਰੀ ਹੋਰ ਬਸ। ਨਹੀਂ ਰਜੇ, ਹੋਰ ਰਿਵੀਜ਼ਨ ਨਾ ਕਰੋ, ਦੋ ਵਾਰੀ ਕਰ ਲਈ ਬਹੁਤ ਹੈ। ਆਪਸ਼ਨ ਦੇਖ ਕੇ ਵਰਡਸ ਨਿਕਲ ਜਾਣਗੇ ਉੱਥੇ। ਬਾਰ-ਬਾਰ ਰਿਵੀਜ਼ਨ ਕਰਕੇ ਉਹ ਚੀਜ਼ਾਂ ਨਾ ਕਰੋ, ਨਵੀਆਂ ਚੀਜ਼ਾਂ ਰਿਵੀਜ਼ਨ ਕਰੋ ਜਿਹੜੀ ਘੱਟ ਰਿਵੀਜ਼ਨ ਕੀਤੀ ਹੋਈ ਹੈ, ਠੀਕ ਹੈ। ਕੱਲ ਵਾਲੀ ਲਾਈਵ ਬਾਰਾਂ ਵਜੇ ਆਪਾਂ ਮੈਰਾਥਨ 'ਚ ਮਿਲਾਂਗੇ, ਰਾਤ ਨੂੰ ਅੱਠ ਵਜੇ ਫਿਰ ਆਪਾਂ ਵੋਕੈਬ ਦੀ ਕਲਾਸ ਲਾਵਾਂਗੇ। ਫਟਾਫਟ ਆਪਣੇ ਡਾਊਟਸ ਪੁੱਛੋ ਜੋ ਵੀ, ਮੈਂ ਅਵੇਲੇਬਲ ਹਾਂ ਪੰਜ ਮਿੰਟ ਲਈ, ਆਪਾਂ ਡਿਸਕਸ ਕਰ ਲੈਂਦੇ ਹਾਂ। ਆ ਜਾਓ। ਮੈਂ ਥੱਕ ਬਹੁਤ ਜ਼ਿਆਦਾ ਗਈ ਹਾਂ ਅੱਜ, ਬਹੁਤ ਕੰਮ ਸੀ ਮੇਰੇ ਕੋਲ, ਬਹੁਤ ਕੰਮ ਸੀ, ਹਲੇ ਵੀ ਮੇਰੇ ਕੋਲ ਬਹੁਤ ਕੰਮ ਹੈ, ਕਿਉਂਕਿ ਕੱਲ ਵਾਲੀ ਬਾਰਾਂ ਵਾਲੀ ਕਲਾਸ ਹਲੇ ਰੈਡੀ ਨਹੀਂ ਹੈ, ਉਹ ਰੈਡੀ ਕਰਵਾਉਣੀ ਵੀ ਹੈ ਤੇ ਕਰਨੀ ਵੀ ਹੈ, ਠੀਕ ਹੈ। ਬੋਲੋ ਬੱਚੇ, ਕੁਐਸਚਨ ਬੋਲੋ, ਫਟਾਫਟ ਬੋਲੋ। ਕਿਸੇ ਬੱਚੇ ਦਾ ਹੋਰ ਕੋਈ ਡਾਊਟ ਹੈ? ਇੰਗਲਿਸ਼ ਬਹੁਤ ਪੜ੍ਹੇ ਆਪਾਂ ਰਾਜੇ, ਬਹੁਤ ਪੜ੍ਹੇ ਆ। ਪੰਦਰਾਂ ਚੋਂ ਤੇਰਾਂ ਨੰਬਰ ਆ ਗਏ ਨਾ, ਬੱਲੇ ਬੱਲੇ ਆਪਣੀ, ਬੱਲੇ ਬੱਲੇ, ਬਸ ਫੱਟੇ ਚੱਕ ਦਾਂਗੇ ਆਪਾਂ। ਮੁੱਕਦੇ ਨਹੀਂ ਇੰਨੇ ਤਾਂ ਖਾਏ ਪੀਏ। ਪੰਦਰਾਂ ਚੋਂ ਤੇਰਾਂ ਨੰਬਰ ਆਪਾਂ ਲਿਆ ਤੇ ਆਪਣੇ ਵਰਗਾ ਕੌਣ ਹੈ? ਆ ਜਾਊਗਾ, ਕਿਉਂ ਟੈਨਸ਼ਨ ਲਈ? ਐਡਮਿਟ ਕਾਰਡ ਆ ਜਾਊਗਾ ਬੱਚੇ, ਆ ਜਾਊਗਾ। ਪਤਾ ਨਹੀਂ ਪੁੱਤ ਕਿਹੜੇ ਬਣਨਗੇ, ਲੋਕਲ ਬਣਨਗੇ ਸੈਂਟਰ ਜਾਂ ਬਾਹਰ, ਮੈਨੂੰ ਨਹੀਂ ਪਤਾ। ਸੀ ਐਚ ਡੀ ਬਣੂ ਜਾਂ ਲੋਕਲ ਬਣੂ, ਇਹ ਨਹੀਂ ਮੈਨੂੰ ਪਤਾ, ਠੀਕ ਹੈ। ਚਲੋ ਓਕੇ ਜੀ, ਚਲੋ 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 ਅੱਗੇ ਹੋਰ ਦੱਸੋ ਬੱਚੇ। ਫਿਕਸ ਪ੍ਰੈਪੋਜੀਸ਼ਨ ਰਿਵਾਈਜ਼ ਕਰ ਲਿਓ, ਰੀਡਿੰਗ ਕਰ ਲਿਓ, ਇੱਕ ਦਸ ਮਿੰਟ ਦੀ ਰੀਡਿੰਗ ਲਾ ਲਿਓ, ਪੰਦਰਾਂ ਮਿੰਟ ਦੀ, ਜ਼ਿਆਦਾ ਨਹੀਂ। ਆਪਾਂ ਬਹੁਤ ਕੀਤੀ ਹੈ ਫਿਕਸ ਪ੍ਰੈਪੋਜੀਸ਼ਨ, ਬਹੁਤ ਕੀਤੀ ਹੈ, ਉਹਨਾਂ ਵਿੱਚੋਂ ਹੀ ਨਿਕਲ ਜੂਗਾ ਕੁਐਸਚਨ, ਹੰਡਰਡ ਪਰਸੈਂਟ ਨਿਕਲ ਜੂਗਾ। ਓਏ ਪੰਜਾਬੀ ਆ ਗਏ ਓਏ, ਮੇਰੀ ਵੀ ਸੁਣ ਲਓ। ਲਵਪ੍ਰੀਤ, ਕੀ ਕਹਿ ਰਹੇ ਹੋ ਤੁਸੀਂ? ਮੈਮ ਤੁਸੀਂ ਕਰੋ ਜੀ ਰੈਸਟ। ਹਾਂ ਬਸ ਰਜੇ, ਕੋਈ ਨਾ। ਆਈਫੋਨ ਵਿੱਚ ਇੰਗਲਿਸ਼ ਕਿੱਦਾਂ ਕਰੀਏ? ਆਈਫੋਨ ਵਿੱਚ ਕੀ ਕਹਿ ਰਹੇ ਹੋ ਮੈਮ? ਕੀ ਕੀ ਲਿਖਿਆ ਆਯੂਸ਼? WhatsApp number ਪੰਜ ਸੱਤ ਜ਼ੀਰੋ ਚਾਰ ਚਾਰ ਛੇ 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 ਜ਼ੀਰੋ, ਨੋਟ ਡਾਊਨ ਕਰੋ। ਪੰਜ ਸੱਤ ਜ਼ੀਰੋ ਚਾਰ ਚਾਰ, ਨਹੀਂ, ਪੰਜ ਸੱਤ ਜ਼ੀਰੋ ਚਾਰ ਚਾਰ ਛੇ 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 ਜ਼ੀਰੋ, seven five zero double four double six double six zero ਤੇ ਤੁਸੀਂ ਮੈਸੇਜ ਪਾ ਲਿਓ ਬੱਚੇ, ਜੇ ਨਹੀਂ ਕੁਛ ਨਾ, ਜੇ ਨਹੀਂ ਵੀ ਕੋਈ ਵੀ ਉਹ ਦਿਖ ਰਿਹਾ ਨਾ। ਸਾਰੇ ਟੌਪਿਕਸ ਦਾ ਰਿਵਾਈਜ਼ ਕਰ ਹੀ ਲਓ ਬੱਚੇ, ਟੌਪਿਕਸ ਦਾ ਰਿਵਾਈਜ਼ ਕਰਨੀ ਹੈ ਪੁੱਤ ਆਪਾਂ ਸਾਰੇ ਸਾਰੇ। ਸੈਂਟਰ ਲੋਕਲ ਹੀ ਬਣੇ ਨੇ। ਅੱਛਾ, ਸੈਂਟਰ ਲਿਸਟ ਆਈ, ਮੇਰਾ ਨਹੀਂ ਧਿਆਨ ਚ ਰਜੇ, ਮੇਰਾ ਨਹੀਂ ਧਿਆਨ, ਮੈਨੂੰ ਨਹੀਂ ਧਿਆਨ ਚ। ਟੈਲੀਗ੍ਰਾਮ ਤੇ ਜਿੰਨੇ ਪੀਡੀਐਫਸ ਨੇ, ਗਿਆਰਾਂ ਵਾਲੀ ਟੈਸਟ ਸੀਰੀਜ਼ ਪਿੱਛੋਂ ਹੀ ਸ਼ੁਰੂ ਕਰ ਲਓ, ਵੋਕੈਬ ਸਾਰੀ ਰਿਵੀਜ਼ਨ ਕਰ ਲਓ, ਠੀਕ ਹੈ। ਉਸ ਤੋਂ ਕੱਲ ਵਾਲੀ ਬਾਰਾਂ ਬਾਰਾਂ ਮੈਰਾਥਨ ਲਾ ਲਓ ਸੈਸ਼ਨ ਤੁਸੀਂ। ਉਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਸਾਰੇ ਟੌਪਿਕਸ ਇੱਕ ਵਾਰ ਰਿਵੀਜ਼ਨ ਕਰ ਲਓ, ਕੰਜੰਕਸ਼ਨ ਦੇ ਟਾਈਪਸ ਪੜ੍ਹ ਲਿਓ, ਐਡਵਰਬ ਦੇ ਟਾਈਪਸ ਪੜ੍ਹ ਲਿਓ, ਬਸ ਹੋ ਜਾਊਗਾ, ਮੁੱਕਦਾ ਨਹੀਂ। ਪੀਵਾਈਕਿਊ ਨਾ ਚੱਕੋ ਹੁਣ ਰਜੇ, ਟੌਪਿਕ ਰਿਵੀਜ਼ਨ ਕਰੋ ਹੁਣ। ਪੀਵਾਈਕਿਊ ਇੱਥੇ ਪੀਵਾਈਕਿਊ ਚ ਕੋਈ ਕੁਐਸਚਨ ਆਣ ਨਾ, ਆਪਾਂ ਜੱਬ ਨੂੰ ਪੈ ਜਾਂਗੇ। ਪੀਵਾਈਕਿਊ ਚ ਨਾ ਬਣੇ ਕੁਐਸਚਨ, ਫਿਰ ਪੀਵਾਈਕਿਊ ਦੇ ਕਨਸੈਪਟ ਰਿਪੀਟ ਹੁੰਦੇ ਆ, ਕੁਐਸਚਨ ਕੋਈ ਕੋਈ ਰਿਪੀਟ ਹੁੰਦਾ ਹੈ। ਹੁਣ ਪੀਵਾਈ ਖੜੇ ਪੈਰ ਐਂਡ ਮੂਮੈਂਟ ਤੇ ਪੀਵਾਈਕਿਊ ਨਾ ਲਾਇਓ, ਠੀਕ ਹੈ। ਚਲੋ ਓਕੇ ਜੀ, ਚਲੋ, okay guys, all the best. ਕੱਲ ਨੂੰ ਲਾਈਵ ਮਿਲਦੇ ਹਾਂ ਬਾਰਾਂ ਵਜੇ, ਮੈਰਾਥਨ ਲਗਾਵਾਂਗੇ ਪੋਜ਼ਿਟਿਵ ਵਾਈਬ ਚੈਨਲ ਤੇ ਆਪਾਂ। ਰਾਤ ਨੂੰ ਅੱਠ ਵਜੇ ਇਸੇ ਚੈਨਲ ਤੇ ਕਲਾਸ ਹੋਏਗੀ ਵੋਕੈਬਲਰੀ ਦੀ, ਉਦੋਂ ਵੀ ਰਿਵੀਜ਼ਨ ਕਰਵਾ ਕੇ ਭੇਜੂ ਤੁਹਾਨੂੰ। ਮੈਂ ਤੁਹਾਨੂੰ ਪੂਰੀ ਰਿਵੀਜ਼ਨ ਕਰਵਾ ਕੇ ਭੇਜੂ ਸਾਰੀਆਂ ਚੀਜ਼ਾਂ ਦੀ, ਠੀਕ ਹੈ? Marathon Class ਤੁਸੀਂ ਖਤਮ ਕਰ ਲਈ ਹੋਣੀ ਗ੍ਰਾਮਰ ਦੀ, ਮੈਨੂੰ ਲੱਗਦਾ ਹੈ। ਠੀਕ ਹੈ, ਚਲੋ। ਜ਼ਰੂਰੀ ਨਹੀਂ ਹੈ ਰਜੇ ਪ੍ਰਭ, ਜ਼ਰੂਰੀ ਨਹੀਂ ਹੈ। ਮਾਈਂਡਸੈਟ ਇੰਨਾ ਸਟਰੋਂਗ ਨਾ ਕਰਕੇ ਚੱਲੋ। ਨਹੀਂ ਨਹੀਂ ਨਹੀਂ, ਜ਼ਰੂਰੀ ਨਹੀਂ ਹੈ ਪੁੱਤ। ਬਸ ਆਪਾਂ ਆਪਣੇ ਵੱਲੋਂ ਰਿਵੀਜ਼ਨ ਕਰ ਲਓ, ਕਿੱਥੋਂ ਮਰਜ਼ੀ ਆ ਜਾ, ਆਪਾਂ ਪੜਿਆ ਹੋਊਗਾ, ਗੱਲ ਖਤਮ ਹੋ ਗਈ। ਚਲੋ, okay guys, bye bye, take care, good night. ਤੇ ਬਸ ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਸਵੇਰੇ ਲਾਈਵ ਬਾਰਾਂ ਵਜੇ। ਤੁਸੀਂ ਬੈਠ ਕੇ ਪੜੋ, ਜੋਸ਼ ਹਾਈ ਰੱਖੋ। ਬਹੁਤ ਪੜ੍ਹਿਆ ਆਪਾਂ, ਬਹੁਤ ਵਧੀਆ ਰਿਜ਼ਲਟ ਕਰਾਂਗੇ ਆਪਾਂ, ਠੀਕ ਹੈ? ਚਲੋ, ਹਾਂਜੀ, ਲੋਕਲ ਸੈਂਟਰ ਬਣੇ ਨੇ, ਪੇਪਰ ਜੀਐਨਡੀਯੂ ਲਏਗਾ, ਕੋਈ ਮਰਜ਼ੀ ਲੈ ਲੇ ਪੇਪਰ, ਆਪਾਂ ਸੋਲਵ ਕਰ ਆਵਾਂਗੇ। Okay guys, bye bye, take care, good night, see you tomorrow. ਬਾਰਾਂ ਵਜੇ ਆਪਾਂ ਫਿਰ ਮਿਲਾਂਗੇ ਆਪਣੀ ਲਾਈਵ ਮੈਰਾਥਨ 'ਚ। ਓਕੇ, ਟੇਕ ਰੈਸਟ, ਰੈਸਟ ਲੈ ਲਓ ਥੋੜੀ ਜਿਹੀ, ਉਸ ਤੋਂ ਬਾਅਦ ਪੜ੍ਹਨਾ ਸ਼ੁਰੂ ਕਰ ਦਿਓ। ਹੁਣ ਕੋਈ ਬ੍ਰੇਕ ਬਰੂਕ ਨਹੀਂ, ਪੇਪਰ ਤੋਂ ਬਾਅਦ ਬ੍ਰੇਕ ਲਵਾਂਗੇ ਆਪਾਂ, ਠੀਕ ਹੈ? ਚਲੋ, okay guys, bye, good night.